ਫਗਵਾੜਾ ਸ਼ਹਿਰ ਵਿੱਚ ਚੜ੍ਹਦੀ ਸਵੇਰ ਇੱਕ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ। ਹਾਦਸੇ ਵਿੱਚ ਇੱਕ ਨੌਜਵਾਨ ਤੇ ਇੱਕ 5 ਸਾਲ ਦੇ ਬੱਚੇ ਦੀ ਦਰਦਨਾਕ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਹਵੇਲੀ ਫਲਾਈਓਵਰ ਤੇ ਇੱਕ ਪਿਕਅਪ ਗੱਡੀ ਖਰਾਬ ਹੋਣ ਕਾਰਨ ਖੜੀ ਹੋਈ ਸੀ, ਤਾਂ ਉਸ ਦੌਰਾਨ ਸਪਲੈਂਡਰ ਮੋਟਰਸਾਈਕਲ ਤੇ ਆ ਰਹੇ ਇੱਕ ਪਰਿਵਾਰ ਦੀ ਰੋਡ ਤੇ ਖੜੀ ਪਿਕਅਪ ਗੱਡੀ ਨਾਲ ਜ਼ਬਰਦਸਤ ਟੱਕਰ ਹੋ ਗਈ, ਜਿਸ ਕਾਰਨ ਮੋਟਰਸਾਈਕਲ ਸਵਾਰ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਰਾਹਗੀਰਾਂ ਵੱਲੋਂ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਨੇ ਦੋ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਮ੍ਰਿਤਕ ਦੀ ਪਹਿਚਾਣ ਮਣੀ ਰਤੂ ਉਮਰ 35 ਸਾਲ ਅਤੇ ਬਿਨੈ ਰਤੂ ਜਿਸ ਦੀ ਉਮਰ 5 ਸਾਲ ਵਾਸੀ ਕਲਿਆਣਾ ਫਿਲੌਰ ਵਜੋਂ ਹੋਈ ਹੈ। ਅੱਗੇ ਜਾਣਕਾਰੀ ਦਿੰਦਿਆਂ ਡਾਕਟਰ ਨੇ ਦੱਸਿਆ ਕਿ ਅੱਜ ਸਵੇਰ ਉਹਨਾਂ ਦੀ ਡਿਊਟੀ ਦੌਰਾਨ ਐਕਸੀਡੈਂਟ ਦੇ ਮਾਮਲੇ ਵਿੱਚ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਲਿਆਂਦਾ ਗਿਆ ਸੀ, ਜਿਨ੍ਹਾਂ ਵਿੱਚ ਦੋ ਦੀ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਤੇ ਬਾਕੀ ਜ਼ਖਮੀਆਂ ਦਾ ਡਾਕਟਰਾਂ ਵੱਲੋਂ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਇਸ ਸਾਰੀ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ।
मेरा नाम सर विपिन कुमार है।
ਵਿਪਨ ਕੁਮਾਰ ਜੀ, ਕਿਹੜੀ ਗੱਡੀ ਚਲਾਉਂਦੇ ਆ?
सर, ये वाली गाड़ी चलाता हूँ। गाड़ी के सर नट ही टूट गए, स्टार्टर टूट गए गाड़ी के। उसके बाद सर मैं इधर पुलिस वाली एक गाड़ी भी खड़ी थी, उनको मैंने पूछा, उन्होंने बोला मिस्त्री के लिए मैंने पूछा कि उन्होंने बोला कि इधर कहीं पूछ लो। फिर मैं इधर पूछने गया, आते टाइम तक जब मैं इधर वापस आया, एक बंदा और भी था मेरे पास, वो जो मेरे जिसका सामान लाया था, वो पता नहीं अभी कहाँ चले गए हैं। तो सर जब कोई 5 मिनट की बात है सर, इधर से इधर गया, पत्थर लगाए थे मैंने रोड पे।
अच्छा, तू वापसी आया तो एक्सीडेंट हुआ था?
जब वापस ही आया तो सर मैं उधर से मैंने देखा तो इधर बहुत भीड़ बंदे इकट्ठे हुए थे। मैं जल्दी जल्दी इधर आया, देखा तो इधर सर एक्सीडेंट हो गया था।
कितने लोग थे ये?
सर मैंने तो एक बंदा देखा सर, जो इधर बाकी बोल रहे थे पता नहीं दो बंदे हैं, पता नहीं तीन बंदे, दो बंदे हैं।
बच्चे भी थे साथ में कोई?
नहीं सर, मेरे को एक ही मैं सर उधमपुर से आया।
आप कहाँ जा रहे थे, कहाँ से आए थे? जाना कहाँ था?
जाना क्या बोलते हैं इसको, चंडीगढ़ में जाना था सर।
जाना कहाँ? चंडीगढ़।
कितने कितने बजे की गाड़ी खराब थी आपकी?
ये सर जस्ट जैसे एक्सीडेंट हुआ ना इधर, उसके कोई 10 मिनट में नहीं हुए इधर। उसके बाद मैं दिन के बाद ये सामने इधर गया मिस्त्री के पास, उन्होंने बोला "हम नहीं करते इस गाड़ी का काम, तो जहाँ तो जलंधर जाना पड़ेगा।" तो फिर मैं किसी बंदों को पूछना नहीं, मैं इधर का हूँ नहीं सर।
क्या गाड़ी का नंबर क्या है आपकी?
जी सर, गाड़ी का JK 14 J 1540।
ये आप ही चला रहे थे?
जी सर, गाड़ी तो सर खड़ी थी।
ਮਾਮਲੇ ਜੀ, ਹਾਈਵੇ ਪੈਟਰੋਲ ਫਗਵਾੜਾ, ਅਸੀਂ ਐਸਐਸਐਫ ਸੜਕ ਸੁਰੱਖਿਆ ਫੋਰਸ ਤੇ ਸਾਨੂੰ ਇੱਕ ਫੋਨ ਮਿਲਿਆ ਕਿਤੇ ਵੀ ਹਵੇਲੀ ਦੇ ਪੁਲ ਬ੍ਰਿਜ ਉੱਪਰ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਪਿੱਛੋਂ ਮੋਟਰਸਾਈਕਲ ਮਾਰਿਆ ਗਿਆ ਜੀ। ਗੱਡੀ ਜਿਹੜੀ ਖਰਾਬ ਸੀਗੀ ਹਵੇਲੀ ਬ੍ਰਿਜ ਦੇ ਉੱਤੇ ਤੇ ਪੈਂਚਰ ਸੀਗੀ, ਟਾਇਰ ਉਹਦਾ ਜੈਕ ਲੱਗਾ ਵਾ ਤੇ ਪਿੱਛੋਂ ਜਿਹੜਾ ਤੇਜ਼ ਰਫ਼ਤਾਰ ਨਾਲ ਆਉਂਦਾ ਸੀ, ਉਹ ਅੱਗੇ ਮੂਹਰੇ ਬੱਚਾ ਬੈਠਾ ਸੀ, ਉਹ ਜਿਹੜੇ ਵਿੱਚ ਉਹਦੇ ਮੋਟਰਸਾਈਕਲ ਵੱਜ ਗਿਆ ਵਾ ਤੇ ਉਹਦੇ 'ਚ ਬੱਚੇ ਦੀ ਫਿਰ ਡੈਥ ਹੋ ਗਈ ਹੈ, ਸਾਡੇ ਆਉਣ ਤੋਂ ਪਹਿਲਾਂ ਚਲੇ ਗਏ ਉਹ।
ਤੇ ਹੋਇਆ ਕਿਸ ਕਿਸ ਚੀਜ਼ ਦਾ?
ਇਹ ਜੀ ਆਪਣੀ ਗੱਡੀ ਆ ਬਲੈਰੋ JK 14 J 1540 number ਇਹਦਾ ਗੱਡੀ ਦਾ, ਇਹ ਖੜੀ ਸੀ ਤੇ ਸਪਲੈਂਡਰ ਮੋਟਰਸਾਈਕਲ ਪਿੱਛੋਂ ਵੱਜਾ। ਜਲੰਧਰ ਤੋਂ ਫਗਵਾੜਾ ਸਾਈਡ ਨੂੰ ਜਾ ਰਹੇ ਸੀ ਹਵੇਲੀ ਬ੍ਰਿਜ ਦੇ ਉੱਪਰ ਜੀ।
ਮੈਂ ਡਾਕਟਰ ਦਰਸ਼ਨ, ਅੱਜ ਐਮਰਜੈਂਸੀ ਮੈਡੀਕਲ ਅਫਸਰ ਤੈਨਾਤ ਹਾਂ। ਅੱਜ ਸਾਡੇ ਕੋਲ ਸਵੇਰੇ 11 ਵਜੇ ਦੇ ਕਰੀਬ ਦੋ ਪੇਸ਼ੈਂਟ ਆਏ ਆ, ਜਿਨ੍ਹਾਂ ਦਾ ਨਾਮ ਇੱਕ ਮਨੀ ਰੱਟੂ ਹੈ, ਜੋ ਕਿ ਜਿਨ੍ਹਾਂ ਦੀ ਉਮਰ 35 ਸਾਲ ਦੇ ਕਰੀਬ ਹੈ, ਔਰ ਇੱਕ ਵਿਨੇ ਰੱਟੂ ਹੈ, 5 ਸਾਲ ਦਾ ਬੱਚਾ ਹੈ। ਦੋਨੋਂ ਹੀ ਬ੍ਰੌਡ ਡੈਡ ਸਾਡੇ ਕੋਲ ਅੱਜ ਪ੍ਰੈਜ਼ੈਂਟ ਕੀਤੇ ਆ।
ਸਰ, ਕਿਸ ਕਿਸ ਚੀਜ਼ ਦਾ ਹੋਇਆ ਐਕਸੀਡੈਂਟ, ਪਤਾ ਕੁਛ?
ਐਕਸੀਡੈਂਟ ਇਹ ਬਾਈਕ ਦੇ ਸੀਗੇ ਔਰ ਇਹਨਾਂ ਦੇ ਖੜੇ ਟਰੱਕ ਵਿੱਚ ਪਿੱਛੋਂ
ਸਰ, ਕੁਛ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ?
ਰਹਿਣ ਵਾਲੇ ਹੈਗੇ ਆ, ਵਿਲੇਜ ਕਰਿਆਣਾ ਦੇ ਰਹਿਣ ਵਾਲੇ ਆ, ਫਿਲੌਰ ਦੇ ਕੋਲ ਪਿੰਡ ਹੈ ਇਹਨਾਂ ਦਾ, ਤੇ ਐਕਸੀਡੈਂਟ ਜੋ ਹੈਗਾ ਹਵੇਲੀ ਦੇ ਕੋਲ ਹੋਇਆ।